ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਜਾ ਕਰਕੇ ਟਰੈਕਟਰਾਂ, ਟਰਾਲੀਆਂ ਤੇ ਮੋਟਰਸਾਈਕਲ ਦੇ ਪਟਾਕੇ ਮਰਾਉਂਦੀ ਆ ਜਾਂ ਡੀਜੇ ਲਾ ਕੇ ਭੰਗੜਾ ਪਾਉਂਦੀ ਆ। ਜੇ ਐਰਕਾ ਇਹਨਾਂ ਨੇ ਇਹ ਕੰਮ ਕੀਤਾ ਤੇ ਸਿੰਘਾਂ ਨੇ ਮੀਟਿੰਗ ਕੀਤੀ ਆ ਆ ਸਭ ਪਿੰਡਾਂ ਦੀ ਜਥੇਬੰਦੀਆਂ ਨੇ ਕਿ ਐਰਕਾ ਜਿਹੜੀ ਮੰਡੀਰ ਪਿੰਡਾਂ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਨਗਰ ਕੀਰਤਨ ਦੇ ਵਿੱਚ ਹੁੱਲੜਬਾਜ਼ੀਆਂ ਉਹ ਸੇਵਾਵਾਂ ਲੱਗ ਗਈਆਂ ਹਨ। ਜੇ ਐਰਕਾ ਇਸ ਮੰਡੀਰ ਨੇ ਇਹਦਾ ਹੱਥ ਕੀਤੀ ਤੇ ਫਿਰ ਸਿੰਘਾਂ ਨੂੰ ਤੁਸੀਂ ਜਾਣਦੇ ਜੇ ਵੀ ਕਿੱਦਾਂ ਕਿੱਦਾਂ ਕਰਦੇ ਆ।
ਸ੍ਰੀ ਗੁਰੂ ਨਾਨਕ ਦੇਵ ਜੀ Viyahpurab ਦੇ ਸੰਬੰਧ ਵਿੱਚ ਹਰ ਸਾਲ ਅਸੀਂ ਪਹਿਲੇ ਬੇਨਤੀ ਕਰਦੇ ਹਾਂ, ਐਸਡੀਐਮ ਨੂੰ ਵੀ ਮੰਗ ਪੱਤਰ ਦਿੱਤਾ ਹੈ, ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਜੋ ਇਹ Viyahpurab ਵਾ, ਇੱਕ ਜੋੜ ਮੇਲਾ ਵਾ, ਇਹਨੂੰ ਜੋੜ ਮੇਲੇ ਦੀ ਤਰ੍ਹਾਂ ਮਨਾਇਆ ਜਾਵੇ, ਇਹਨੂੰ ਆਮ ਮੇਲਾ ਨਾ ਬਣਾਇਆ ਜਾਵੇ। ਸੰਗਤਾਂ ਨੂੰ ਬੇਨਤੀ ਆ, ਇਹਦੇ ਵਿੱਚ ਜਿਹੜੇ ਹੁੱਲੜਬਾਜ਼ ਮੋਟਰਸਾਈਕਲ ਸਲੈਂਸਰ ਲਾ ਕੇ ਪਟਾਕੇ ਪਾਉਂਦੇ ਨੇ, ਡੀਜੇ ਲਾ ਕੇ ਸੜਕਾਂ ਤੇ ਟਰੈਕਟਰਾਂ ਤੇ ਭੰਗੜੇ ਪਾਉਂਦੇ ਨੇ, ਗੰਦੇ ਗਾਣੇ ਵਰਤ ਲਾਉਂਦੇ ਨੇ, ਉਹਨਾਂ ਨੂੰ ਸਖਤ ਤਾੜਨਾ ਜਥੇਬੰਦੀ ਵੱਲੋਂ ਐਰਕਾ ਡਿਊਟੀਆਂ ਲੱਗ ਚੁੱਕੀਆਂ ਨੇ। ਜਿਹੜਾ ਵੀ ਹੁੱਲੜਬਾਜ਼ੀ ਕਰਦਾ ਫੜਿਆ ਗਿਆ, ਵੇਖਿਆ ਗਿਆ, ਉਹਦੀ ਫਿਰ ਸੇਵਾ ਕੀਤੀ ਜਾਏਗੀ। ਨਾਲ ਹੀ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਆ। ਦੂਸਰਾ, ਨਗਰ ਕੀਰਤਨ ਦੌਰਾਨ ਨੌ ਦਸ ਤਰੀਕ ਨੂੰ ਜੋ ਇੱਥੇ ਨਗਰ ਕੀਰਤਨ ਲੋਕਲ ਹੁੰਦਾ ਵਾ, ਉਹਦੇ ਵਿੱਚ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਹੈ, ਸ਼ਰਾਬ ਦੇ ਠੇਕੇ, ਬੀੜੀ, ਸਿਗਰਟ, ਤੰਬਾਕੂ ਦੀਆਂ ਨਸ਼ੀਲੇ ਪਦਾਰਥਾਂ ਤੇ ਪੂਰਨ ਪਾਬੰਦੀ ਆ। ਜੇ ਕੋਈ ਵੇਚਦਾ ਫੜਿਆ ਗਿਆ, ਉਹਦਾ ਫਿਰ ਉਹ ਆਪਣੀ ਗੱਲ ਦਾ ਆਪ ਜ਼ਿੰਮੇਵਾਰ ਹੋਏਗਾ। ਇਹ ਸਾਡੀ ਹੱਥ ਜੋੜ ਕੇ ਹਰ ਇੱਕ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ, ਧੀਆਂ ਪੁੱਤਰਾਂ ਨੂੰ ਘਰੋਂ ਪਿਆਰ ਨਾਲ ਸਤਿਕਾਰ ਨਾਲ ਭੇਜੋ। ਜੇ ਕੱਲ੍ਹ ਨੂੰ ਕੋਈ ਜਾਨੀ ਮਾਲੀ ਨੁਕਸਾਨ ਤਾਂ ਫਿਰ ਉਹ ਆਪ ਜ਼ਿੰਮੇਵਾਰ ਹੋਵੇ। ਗੁਰੂ ਨਾਨਕ ਦੇਵ ਜੀ Viyahpurab ਦੇ ਸੰਬੰਧ ਵਿੱਚ ਹਰ ਸਾਲ ਅਸੀਂ ਪਹਿਲੇ ਬੇਨਤੀ ਕਰਦੇ ਹਾਂ, ਐਸਡੀਐਮ ਨੂੰ ਵੀ ਮੰਗ ਪੱਤਰ ਦਿੱਤਾ ਹੈ, ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਜੋ ਇਹ Viyahpurab ਵਾ, ਇੱਕ ਜੋੜ ਮੇਲਾ ਵਾ, ਇਹਨੂੰ ਜੋੜ ਮੇਲੇ ਦੀ ਤਰ੍ਹਾਂ ਮਨਾਇਆ ਜਾਵੇ, ਇਹਨੂੰ ਆਮ ਮੇਲਾ ਨਾ ਬਣਾਇਆ ਜਾਵੇ। ਸੰਗਤਾਂ ਨੂੰ ਬੇਨਤੀ ਆ, ਇਹਦੇ ਵਿੱਚ ਜਿਹੜੇ ਹੁੱਲੜਬਾਜ਼ ਮੋਟਰਸਾਈਕਲ ਸਲੈਂਸਰ ਲਾ ਕੇ ਪਟਾਕੇ ਪਾਉਂਦੇ ਨੇ, ਡੀਜੇ ਲਾ ਕੇ ਸੜਕਾਂ ਤੇ ਟਰੈਕਟਰਾਂ ਤੇ ਭੰਗੜੇ ਪਾਉਂਦੇ ਨੇ, ਗੰਦੇ ਗਾਣੇ ਵਰਤ ਲਾਉਂਦੇ ਨੇ, ਉਹਨਾਂ ਨੂੰ ਸਖਤ ਤਾੜਨਾ ਜਥੇਬੰਦੀ ਵੱਲੋਂ ਐਰਕਾ ਡਿਊਟੀਆਂ ਲੱਗ ਚੁੱਕੀਆਂ ਨੇ। ਜਿਹੜਾ ਵੀ ਹੁੱਲੜਬਾਜ਼ੀ ਕਰਦਾ ਫੜਿਆ ਗਿਆ, ਵੇਖਿਆ ਗਿਆ, ਉਹਦੀ ਫਿਰ ਸੇਵਾ ਕੀਤੀ ਜਾਏਗੀ। ਨਾਲ ਹੀ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਆ। ਦੂਸਰਾ, ਨਗਰ ਕੀਰਤਨ ਦੌਰਾਨ ਨੌ ਦਸ ਤਰੀਕ ਨੂੰ ਜੋ ਇੱਥੇ ਨਗਰ ਕੀਰਤਨ ਲੋਕਲ ਹੁੰਦਾ ਵਾ, ਉਹਦੇ ਵਿੱਚ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਹੈ, ਸ਼ਰਾਬ ਦੇ ਠੇਕੇ, ਬੀੜੀ, ਸਿਗਰਟ, ਤੰਬਾਕੂ ਦੀਆਂ ਨਸ਼ੀਲੇ ਪਦਾਰਥਾਂ ਤੇ ਪੂਰਨ ਪਾਬੰਦੀ ਆ। ਜੇ ਕੋਈ ਵੇਚਦਾ ਫੜਿਆ ਗਿਆ, ਉਹਦਾ ਫਿਰ ਉਹ ਆਪਣੀ ਗੱਲ ਦਾ ਆਪ ਜ਼ਿੰਮੇਵਾਰ ਹੋਏਗਾ। ਇਹ ਸਾਡੀ ਹੱਥ ਜੋੜ ਕੇ ਹਰ ਇੱਕ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ, ਧੀਆਂ ਪੁੱਤਰਾਂ ਨੂੰ ਘਰੋਂ ਪਿਆਰ ਨਾਲ ਸਤਿਕਾਰ ਨਾਲ ਭੇਜੋ। ਜੇ ਕੱਲ੍ਹ ਨੂੰ ਕੋਈ ਜਾਨੀ ਮਾਲੀ ਨੁਕਸਾਨ ਤਾਂ ਫਿਰ ਉਹ ਆਪ ਜ਼ਿੰਮੇਵਾਰ ਹੋਵੇ। ਗੁਰੂ ਨਾਨਕ ਦੇਵ ਜੀ Viyahpurab ਦੇ ਸੰਬੰਧ ਵਿੱਚ ਹਰ ਸਾਲ ਅਸੀਂ ਪਹਿਲੇ ਬੇਨਤੀ ਕਰਦੇ ਹਾਂ, ਐਸਡੀਐਮ ਨੂੰ ਵੀ ਮੰਗ ਪੱਤਰ ਦਿੱਤਾ ਹੈ, ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਜੋ ਇਹ Viyahpurab ਵਾ, ਇੱਕ ਜੋੜ ਮੇਲਾ ਵਾ, ਇਹਨੂੰ ਜੋੜ ਮੇਲੇ ਦੀ ਤਰ੍ਹਾਂ ਮਨਾਇਆ ਜਾਵੇ, ਇਹਨੂੰ ਆਮ ਮੇਲਾ ਨਾ ਬਣਾਇਆ ਜਾਵੇ। ਸੰਗਤਾਂ ਨੂੰ ਬੇਨਤੀ ਆ, ਇਹਦੇ ਵਿੱਚ ਜਿਹੜੇ ਹੁੱਲੜਬਾਜ਼ ਮੋਟਰਸਾਈਕਲ ਸਲੈਂਸਰ ਲਾ ਕੇ ਪਟਾਕੇ ਪਾਉਂਦੇ ਨੇ, ਡੀਜੇ ਲਾ ਕੇ ਸੜਕਾਂ ਤੇ ਟਰੈਕਟਰਾਂ ਤੇ ਭੰਗੜੇ ਪਾਉਂਦੇ ਨੇ, ਗੰਦੇ ਗਾਣੇ ਵਰਤ ਲਾਉਂਦੇ ਨੇ, ਉਹਨਾਂ ਨੂੰ ਸਖਤ ਤਾੜਨਾ ਜਥੇਬੰਦੀ ਵੱਲੋਂ ਐਰਕਾ ਡਿਊਟੀਆਂ ਲੱਗ ਚੁੱਕੀਆਂ ਨੇ। ਜਿਹੜਾ ਵੀ ਹੁੱਲੜਬਾਜ਼ੀ ਕਰਦਾ ਫੜਿਆ ਗਿਆ, ਵੇਖਿਆ ਗਿਆ, ਉਹਦੀ ਫਿਰ ਸੇਵਾ ਕੀਤੀ ਜਾਏਗੀ। ਨਾਲ ਹੀ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਆ। ਦੂਸਰਾ, ਨਗਰ ਕੀਰਤਨ ਦੌਰਾਨ ਨੌ ਦਸ ਤਰੀਕ ਨੂੰ ਜੋ ਇੱਥੇ ਨਗਰ ਕੀਰਤਨ ਲੋਕਲ ਹੁੰਦਾ ਵਾ, ਉਹਦੇ ਵਿੱਚ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਹੈ, ਸ਼ਰਾਬ ਦੇ ਠੇਕੇ, ਬੀੜੀ, ਸਿਗਰਟ, ਤੰਬਾਕੂ ਦੀਆਂ ਨਸ਼ੀਲੇ ਪਦਾਰਥਾਂ ਤੇ ਪੂਰਨ ਪਾਬੰਦੀ ਆ। ਜੇ ਕੋਈ ਵੇਚਦਾ ਫੜਿਆ ਗਿਆ, ਉਹਦਾ ਫਿਰ ਉਹ ਆਪਣੀ ਗੱਲ ਦਾ ਆਪ ਜ਼ਿੰਮੇਵਾਰ ਹੋਏਗਾ। ਇਹ ਸਾਡੀ ਹੱਥ ਜੋੜ ਕੇ ਹਰ ਇੱਕ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ, ਧੀਆਂ ਪੁੱਤਰਾਂ ਨੂੰ ਘਰੋਂ ਪਿਆਰ ਨਾਲ, ਸਤਿਕਾਰ ਨਾਲ ਭੇਜੋ। ਜੇ ਕੱਲ੍ਹ ਨੂੰ ਕੋਈ ਕੋਈ ਜਾਨੀ ਮਾਲੀ ਨੁਕਸਾਨ ਤਾਂ ਫਿਰ ਉਹ ਆਪ ਜ਼ਿੰਮੇਵਾਰ।